ਸਾਡੇ ਦੋ ਫੋਰਮਾਂ ਦੀ ਮੀਟਿੰਗ ਐਸਕੇਐਮ ਵੱਲੋਂ ਅਸੀਂ ਛੇ ਸਾਥੀ ਆਏ ਆ, ਬਲਬੀਰ ਸਿੰਘ ਰਾਜੇਵਾਲ ਜੀ, ਰਮਿੰਦਰ ਪਟਿਆਲਾ ਜੀ, ਦਰਸ਼ਨਪਾਲ ਜੀ ਤੇ ਜੋਗਿੰਦਰ ਉਗਰਾਹਾਂ ਜੀ, ਰਤਨਮਾਨ ਜੀ ਸਾਡੇ ਮਤਲਬ ਬੀਕੇਯੂ ਟਿਕੈਤ ਵੱਲੋਂ ਆਏ ਨੇ ਤੇ ਕਿਸਾਨ ਸਭਾ ਵੱਲੋਂ ਕ੍ਰਿਸ਼ਨ ਪ੍ਰਸਾਦ ਸਾਡੇ ਕੋਲ ਨਾਲ ਬੈਠੇ ਨੇ ਕੇਰਲਾ ਤੋਂ ਦੇ ਸਾਥੀ। ਛੇ ਬੰਦੇ ਅਸੀਂ ਆਏ ਆ ਤੇ ਇਧਰੋਂ ਆਪਣੇ ਸਾਥੀ ਜਿਹੜੇ ਸਰਵਣ ਜੀ ਪੰਧੇਰ ਜੀ ਨਾਲ ਆਏ ਨੇ ਇਹਨਾਂ ਦੇ ਕੇਕੇਐਮ ਫੋਰਮ ਵੱਲੋਂ, ਇਹ ਸਾਥੀ ਦੱਸ ਲੈਣਗੇ ਉਹਨਾਂ ਦੇ ਬੰਦਿਆਂ ਦੇ ਨਾਂ ਆਪਣੇ।
ਬੋਲ ਦੋ ਤੁਸੀਂ ਗੱਲ।
ਉਹ ਮੈਂ ਤਾਂ ਚੱਲ ਸਾਰਿਆਂ ਦੇ ਨਾਂ ਨਹੀਂ ਜਾਣਦਾ, ਚੱਲ ਮੈਂ ਕਹਿ ਦਿੰਦਾ ਵੀ ਇੱਕ ਸਰਵਣ ਪੰਧੇਰ ਜੀ ਨੇ, ਜਸਵਿੰਦਰ ਸੋਮਾ ਜੀ ਨੇ ਤੇ ਆਪਣੇ ਮਨਜੀਤ ਰਾਏ ਹੈ, ਇੱਕ ਆਪਣੇ ਬਲਦੇਵ ਜੀਰਾ ਜੀ ਨੇ ਤੇ ਤੇਜਵੀਰ ਹੈ।
ਚੱਲ ਕੋਈ ਨਹੀਂ, ਮੈਂ ਬੋਲ ਮੈਂ ਬੋਲ ਮੈਂ ਕਹਿ ਦੂੰਗਾ।
ਇਹ ਚਾਰ ਸੱਤ ਪੰਜ ਸਾਥੀ, ਹੈਪੀ ਵੀ ਹੈ ਇੱਕ ਸਾਥੀ, ਉਹ ਵੀ ਹੈਗੇ।
ਠੀਕ ਹੈ।
ਇਧਰੋਂ ਇਹ ਆਏ ਨੇ। ਤੋ ਅੱਜ ਦੀ ਜਿਹੜੀ ਮੀਟਿੰਗ ਹੋਈ ਹੈ ਸਾਡੀ ਦੋ ਫੋਰਮਾਂ ਦੀ ਹੋਈ ਹੈ। ਇਹਨਾਂ ਦੀ ਪੰਧੇਰ ਸਾਹਿਬ ਦੀ ਚਿੱਠੀ ਆਈ ਸੀ, ਉਹਦੇ ਜਵਾਬ ਦੇ ਵਿੱਚ ਅਸੀਂ ਅੱਜ ਮੀਟਿੰਗ ਸੱਦੀ ਸੀ। ਅੱਜ ਜਿਹੜੀ ਮੀਟਿੰਗ ਹੋਈ ਹੈ ਸਾਡੀ ਬਹੁਤ ਪੋਜ਼ਿਟਿਵ ਹੋਈ ਹੈ। ਮੁੱਦਿਆਂ ਤੇ ਵਿਚਾਰ ਚਰਚਾ ਕੀਤੀ ਅਸੀਂ, ਮੁੱਦਿਆਂ ਤੇ ਅਸੈਸਮੈਂਟਾਂ ਤੇ ਵਿਚਾਰ ਚਰਚਾ ਹੋਈ ਹੈ ਸਾਡੇ ਬਾਰੇ, ਅਸੀਂ ਮੋਰਚਿਆਂ ਤੇ ਵਿਚਾਰ ਚਰਚਾ ਕੀਤੀ ਹੈ। ਅਸੀਂ ਅੱਗੇ ਇਹਨਾਂ ਮੋਰਚਿਆਂ ਦੇ ਇਹਨਾਂ ਲੜਾਈ ਨੂੰ ਅੱਗੇ ਕਿਵੇਂ ਤੋਰ ਸਕਦੇ ਆ, ਕਿਉਂਕਿ ਕੇਂਦਰ ਨੇ ਇੱਕ ਡਰਾਫਟ ਨਵਾਂ ਲਿਆਂਦਾ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ, ਉਹ ਉਹਦੇ ਉੱਤੇ ਵੀ ਕਿਵੇਂ ਲੜਾਈ ਲੜ ਸਕਦੇ ਆ ਤੇ ਅੱਗੇ ਮੋਰਚਿਆਂ ਦੇ ਵਿੱਚ ਇੱਕ ਦੂਜੇ ਦੀ ਸਪੋਰਟ ਕਰਕੇ ਏਕਤਾ ਨੂੰ ਕਿਵੇਂ ਵਧਾ ਸਕਦੇ ਆ ਅੱਗੇ। ਬਹੁਤ ਪੋਜ਼ਿਟਿਵ ਵਿਚਾਰ ਚਰਚਾ ਸਾਡੀ ਹੋਈ ਹੈ, ਪਰ ਉਹਦਾ ਫਾਈਨਲ ਅਸੀਂ ਕਿੱਥੇ ਜਾ ਕੇ ਹੋਊਗਾ ਉਹ ਅਸੀਂ ਅਜੇ ਵਿਚਾਰ ਚਰਚਾ ਦਾ ਇਹ ਆ ਵੀ ਅਸੀਂ ਛੇ ਮੈਂਬਰੀ ਕਮੇਟੀ ਐਸਕੇਐਮ ਦੇ ਵਿੱਚ ਵਿਚਾਰ ਕਰੂਗੀ। ਸਾਥੀਆਂ ਨੇ ਇਹ ਫੈਸਲਾ ਕੀਤਾ ਵੀ ਅਸੀਂ ਵੀ ਪਿੱਛੇ ਵਿਚਾਰ ਕਰਾਂਗੇ ਤੇ ਜਲਦੀ ਦੂਜੀ ਮੀਟਿੰਗ ਆਪਾਂ ਕੋਈ ਛੇ ਸੱਦਾਂਗੇ ਤੇ ਇਹ ਤਰੀਕਾਕਾਰ ਨੂੰ ਅੱਗੇ ਵਧਾਵਾਂਗੇ।
हाँ, देखिए, आज हमने एकता के प्रयास में ज, एक जतन जुटाया था, जो चल रहा मोर्चा और एसकेएम के हमारे साथी आए हैं। मेरे साथ जसविंदर सिंह जी लौंगोवाल, बलदेव जीरा जी, राय साहब, ठीक है, और तेजवीर सिंह और अन्य साथियों के साथ हम आज पहुंचे हैं। तो हमारा एजेंडा ये रहा है कि आगे।